ਜੈ ਸ਼੍ਰੀ ਰਾਮ ਆਤਮਾ ਦਾ ਦੀ ਜੈ ਅੱਜ ਭਰਾਵੋ 30 ਤਰੀਕਾ 30 ਦਸੰਬਰ 2024 ਕੁਝ ਖੋਤੀ ਕਿਸਾਨਾਂ ਦੇ ਆਗੂਆਂ ਨੇ ਡੱਲੇਵਾਲ ਦੇ ਪੰθεਰ ਵਰਗਿਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਹੈ ਅੱਜ ਇਹਨਾਂ ਨੇ ਬੰਦ ਦੀ ਖਾਦ ਦਿੱਤੀ ਆ ਮੈਂ ਅਖੋਤੀ ਪੰθεਰ ਤੇ ਡੱਲੇਵਾਲ ਨੂੰ ਪੁੱਛਣਾ ਚਾਹਨਾ ਵਾ ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਬਈ ਆਪਣੇ 70 ਸਾਲ ਦੀ ਉਮਰ 'ਚ ਆਪਾਂ ਅੰਸ਼ਾ ਰੱਖ ਲਿਆ ਵੀ ਤੁਹਾਨੂੰ ਕੀ ਇਹ ਕਿਹਾ ਪਹਿਲਾਂ ਪਰਿਵਾਰ ਦੇ ਨਾਲ ਤੁਸੀਂ ਆਪਣਾ ਮਲਕੀਅਤ ਪਰਪਰਟੀ ਦੇ ਕਰਾਤੀਆਂ ਹੁਣ ਤੁਸੀਂ ਕਹਿੰਦੇ ਮੈਂ ਲੋਕਾਂ ਲਈ ਕਰਦਾ ਹਾਂ ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਪਏ ਮਰਨਾ ਆਪਾਂ ਘਰੇ ਵੀ ਆ ਮਰਨਾ ਰੋਡ ਤੇ ਵੀ ਆ ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਇੱਛਾਨ ਕਰ ਰਿਹਾ ਵਾਂ ਕਿਉਂਕਿ ਜਿਹੜਾ ਜਿਹੜਾ ਭੰਦੇਰ ਆ ਇਹਨੇ ਬੰਦ ਦੀ ਕਾਲ ਦਿੱਤੀ ਸਾਨੂੰ ਬੜਾ ਵੱਟ ਚੜਿਆ ਬੰਦ ਨਹੀਂ ਕਰ ਸਕਦਾ ਇਹ ਉਹ ਕੋ ਜਿਹੜੇ ਰੋਜ਼ ਮਾਰੇ ਜ਼ਿੰਦਗੀ ਆ ਉਹ ਕਿਵੇਂ ਲੋਕ ਚਲਾਣਗੇ ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਏ ਪੁਰਾਣੇ ਕਾਲੇ ਦੌਰ ਦੇ ਪਹਿਲਾਂ ਦਹਾੜਾ ਦਰੋਂ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਕਹਾਂਗਾ ਦੁਕਾਨਦਾਰ ਨੂੰ ਵਪਾਰੀ ਨੂੰ ਮਜ਼ਦੂਰ ਨੂੰ ਤੇ ਮਲਾਜਮ ਮਲਾਜਮਾਂ ਨੂੰ ਵੀ ਭਈ ਬੱਸਾਂ ਬੰਦ ਕਰਨ ਦੀ ਲੋੜ ਨਹੀਂ ਦੁਕਾਨਾਂ ਸਾਰੇ ਖੋਲੋ ਤੁਸੀਂ ਭਰਾਵੋ ਆਪਾਂ ਡੇਲੀ ਕਿਉਂਕਿ ਕਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ ਜੇ ਮਾੜਾ ਮਾੜਾ ਕੰਮ ਚੱਲਣ ਦੀ ਆਸ ਹੁੰਦੀ ਐ ਇਹ ਉੱਪਰੋਂ ਬੰਦ ਕਰ ਲੈਂਦੇ ਆ ਕਦਰ ਦੋਲਵਾਜਾ ਬੰਨ੍ਹ ਕਰਦਾ ਜੀ ਇਹ ਕਿਹੜੀ ਸ਼ੈਅ ਚ ਚੱਲੇ ਪਿਆ ਮੈਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨਾਲ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਦਾ ਧਰਾਂ ਚੁਕਾਇਆ ਜਾਵੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾਂ ਪਹਿਲਾਂ ਹਾਕਤਾ ਦਾਖਲ ਕਰਾਓ ਰਾਤੀ ਵੀ ਢੱਲੇ ਵਾਲ ਦਾ ਬਿਆਨ ਆ ਗਿਆ ਜੀ ਫਟਾਫਟ ਕਨੌਰੀ ਬਾਰਡਰ ਤੇ ਆ ਜਾਓ ਮੀਂਹ ਦਾ ਮੌਸਮ ਤੇ ਹੰਡ ਪੈ ਰਹੀ ਆ ਲੇਕਿਨ ਉੱਥੇ ਬਜ਼ੁਰਗ ਕੋਈ ਉਦਰਾ ਘਾਸ ਦਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋ ਗਏ ਜੀ ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ ਛੋਟੇ ਕਿਸਾਨ ਭਰਾਵਾਂ ਨੂੰ ਵੱਡੇ ਦਾ ਤੁਹਾਨੂੰ ਬਤਾ ਆਪਣੇ ਹੰਕਰ ਚ ਰਹਿੰਦੇ ਨੇ ਮੇਰੀ ਮਾਂ ਭੈਣਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਆ ਤੇ ਉਹ ਆਪਣੇ ਘਰਾਂ ਜਿਹਾ ਰਹੋ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ ਠੰਡ ਬਹੁਤ ਪੈ ਰਹੀ ਆ ਬਾਰਿਸ਼ ਹੋ ਰਹੀ ਆ ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ ਅਗਰ ਮੋਰਚਾ ਲਾਉਣਾ ਤੁਸੀਂ 5 ਬੰਦੇ ਬੈਠ ਜਾਓ ਉਹ ਰਾਈਟ ਆ ਮੋਰਚਾ ਲਾਉਣ ਦਾ ਇਹ ਤਾਂ ਨਹੀਂ ਵੀ ਆਪਾਂ ਸਾਰੇ ਪੰਜਾਬ ਨੂੰ ਪਰੇਸ਼ਾਨ ਕਰੀਏ ਕਿਉਂਕਿ ਮੈਂ ਕਹੂੰਗਾ ਦੁਬਾਰਾ ਦਾ ਫੇਰ ਬਈ ਬਈ ਆਪਣਾ ਬਾਜ਼ਾਰ ਖੋਲੋ ਸਾਰਾ ਹੁਣ ਮੈਂ ਜਾਣਾ ਹੁਣ ਮੈਂ ਤੁਰ ਕੇ ਪਹਿਲਾਂ ਤੜਵੇ ਉਠਿਆ ਬਈ 7 ਵਜੇ ਇਹਨਾਂ ਨੇ ਫੇਰ ਹੜਜਨ ਕਰਨਾ ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ ਮਾਦਾ ਰੱਬ ਤੋਂ ਡਰਨ ਵਾਲਾ ਜਾਂ ਸਭ ਤੋਂ ਡਰਨ ਵਾਲਾ ਮਿਲਦੀ ਆ ਉਹ ਕਿਉਂਕਿ ਇਹਨਾਂ ਨੇ ਆ ਕੇ ਮੂਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ ਤੁਹਾਨੂੰ ਪੁੱਛ ਕੇ ਦੱਸੀ ਜੀ ਕਿੱਥੇ ਜਾਣਾ ਸੀ ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਵਰਸੀ ਅੱਜ ਉਹਦੇ ਸੰਬੰਧ ਵਿੱਚ ਮੈਂ ਨੂਰ ਪਰਵੇਦੀ ਜਾਣਾ ਮਾ ਉਹਦੇ ਸ਼ਰਧਾ ਦੇ ਫੁੱਲ ਪੇਂਟ ਕਰ ਰਹੇ ਆ ਇਹਨਾਂ ਦੇ ਆ ਜਿਹੜੇ ਪੰਗੇ ਆ ਤੋਂ ਚਲੋ ਵੀ ਆਪਾਂ ਸੁਖਸ਼ਾਂਦੀ ਦਾ ਘਰੋਂ ਚਲੀਏ ਆਪਾਂ ਸੁਰੇਸ਼ਵਰ ਜਾ ਕੇ ਬਾਬਾ ਪਿਆਰਾ ਸਿੰਘ ਭਰਾ ਭਨਾਰੇ ਵਾਲ ਜਿਹਨੂੰ ਸ਼ਰਧਾ ਦੇ ਫੁੱਲ ਪੇਂਟ ਕਰੀਏ ਲੇਕਿਨ ਇਹ ਹਰ ਜਗ੍ਹਾ ਪੰਗਾ ਬੰਨ੍ਹਦੇ ਆ ਰੇੜੇ ਲੋਕਾਂ ਨੇ ਰੇੜੇ ਰੋਕਣਾ ਕੀ ਮਤਲਬ ਜੀ ਬੱਸਾਂ ਰੋਕਣਾ ਕੀ ਮਤਲਬ ਦਫ਼ਤਰ ਬੰਦ ਕਰਨਾ ਕੀ ਮਤਲਬ ਇਹ ਬਿਲਕੁਲ ਗਲਤ ਗੱਲ ਆ ਏ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਦਫ਼ਤਰ ਖੋਲੋ ਮਹਾਰਾਜ ਲੋਕਾਂ ਦੇ ਕੰਮਕਾਰ ਆ ਇਸਨੇ ਬਾਹਰ ਬਗਏ ਜਾਣਾ ਕੋਈ ਸਰਟੀਫਿਕੇਟ ਲਾਣਾ ਕਲੀਅਰੈਂਸ ਲੈਣੀ ਹੋ ਕਿਵੇਂ ਜਾਊਗਾ ਉਹ ਇਸ ਕਰਕੇ ਮੈਂ ਦੁਬਾਰਾ ਦਫੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦੇ ਕ੍ਰਮ ਮੰਤਰੀ ਇਹਨਾਂ ਆਖਾਓ ਕਿ ਮਹਾਂਦਯਾ ਸੁਪਰੀਮ ਕੋਰਟ ਜੋ ਫੈਸਲਾ ਦਿੱਤਾ ਆ ਉਹਦੇ ਮੰਨਣਾ ਹੈ ਉਹਦੇ ਵੀ ਮੰਨਣ ਨੂੰ ਤਿਆਰ ਹੈ ਇਹ ਡਿਕਟੇਟਰਸ਼ਿਪ ਇਹਨਾਂ ਨਹੀਂ ਚੱਲਣੀ ਚਾਹੀਦੀ ਇਹ ਖੋਪਰੀ ਕਿਸਾਨ ਆਗੂ ਨੇ ਮੈਂ ਕਹੂੰਗਾ ਮੈਂ ਨੇ ਛੋਟੇ ਕਿਸਾਨ ਭਰਾਵਾਂ ਨੂੰ ਮਾਤਾ ਮਜੁਰਗਾਨ ਦੁਬਾਰਾ ਫੇਰ ਅਪੀਲ ਕਰਦਾ ਆਪਣੇ ਘਰਾਂ ਵਿੱਚ ਆਓ ਇਹਨਾਂ ਨੇ ਕੁਝ ਨਹੀਂ ਦੇਣਾ ਤੁਹਾਨੂੰ ਧੰਨਵਾਦ